ਆਪਣੇ ਬੁੱਕ ਅੰਕ 50 ਸਾਡੇ ਵੱਡੀ ਗਿੰਦ ਨੌਂਦਲਾਲ ਸਤਸੋਤਾਲਾ ਫਤੇਗਉਣਾ ਵਾਲੇ ਜੁਨਕੀਪਾ ਖਾਲਸਾ ਬੈਰੂਨ ਜਿੱਕੀ ਫਤੇ ਮੈਂ 2000 ਮੈਂਕੀ ਚੁਗਲਤਾ ਜਿੱਕੀ ਵੀ ਪ੍ਰਬੰਧ ਕਾਇਮੀ ਹੈ ਸੋਟੀਆਂ ਜਿਹੜੀਆਂ ਪੁੱਟੇ ਸਰਕਾਰ ਕੋਲੇ ਦੂਦੇ ਪ੍ਰਸ਼ਾਸਨ ਕੋਲੇ ਸਭ ਨੇ ਲਿਸੈਂਸਿਅਤੋਂ ਸਾਡੇ ਨਾਲ ਤਾਲਮੇਲ ਕਰਨ ਵਾਸਤੇ ਭਈ ਉਹਦਾ ਪ੍ਰਬੰਧਕ ਹੈ ਨੌਜਵਾਨ ਹੈ ਉਹਨਾਂ ਨੇ ਸੱਤਾ ਦਿੱਤਾ ਉਹਨਾਂ ਨੂੰ ਤਜਰਬਾ ਨਹੀਂ ਇਹ ਗੱਲ ਪ੍ਰਸ਼ਾਸਨ ਦੇ ਦਿਮਾਗ 'ਚ ਹੈ ਕਦੋਂ ਸਾਨੂੰ ਅਨੁਸਾਰ ਗੁੱਟਾਂ ਵਾਲੇ ਨੁਕਿਆ ਗਿਆ ਅਸੀਂ ਕਹਾਂ ਵੀ ਉਹ ਲੋਕ ਨੌਜਵਾਨ ਨਹੀਂ ਉਹਨਾਂ ਦਾ ਦੁੱਖ ਹੈ ਉਹ ਆਪ ਦੇ ਦੁਸ਼ਮਣ ਹਵਾ ਕਰਦੇ ਕਾ ਮੈਂ ਖਾਸ ਕਰਕੇ ਅੱਜ ਇਸ ਮੋਰਚੇ ਦੇ ਉੱਤੇ ਮਾਫੀ ਵੀ ਚਾਉਣਾ ਸਾਡੇ ਪੰਜਾਬ ਦੇ ਪ੍ਰਧਾਨ ਜਗਜੀਤ ਸਿੰਘ ਢੱਲੋਂ ਨਾਲ ਜਿੰਨੇ ਵੀ ਕੱਲ ਗੱਡੀ ਨਾਲ ਐਕਸੀਡੈਂਟ ਹੋ ਗਿਆ ਸੀਗਾ ਉਹਨਾਂ ਨੇ ਇਸ ਮੋਰਚੇ ਤੇ ਵੀ ਆਉਣਾ ਅਸੀਂ ਵੱਡੀ ਗਿਣਤੀ ਦੇ ਵਿੱਚ ਜਿਹੜੇ 2-4 ਲੰਮੜੇ ਦੇ ਵਿੱਚ ਮੁੱਖ ਮੰਤਰੀ ਕਹਿ ਗਏ ਸੀ ਦਿੱਲੀ ਵਾਸੀ ਬਚਾਉਣ ਦੇ ਹੱਕ ਦਾ ਉਹ ਪਾਣੀ ਨਹੀਂ ਹੱਕ ਤੇ ਤੁਸੀਂ ਵਿਆਗ ਨਾ ਕੀਆ ਜੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਨੌਜਵਾਨਾਂ ਨੂੰ ਕਿ ਮੈਂ ਮੁੱਖ ਮੰਤਰੀ ਪੰਜਾਬ ਦਾ ਬੈਠਾ ਜੇਨ ਦਿੱਲੀ ਬੰਦ ਨੇ ਐਮ ਐਲ ਏ ਮੰਤਰੀ ਸਰ ਦੇ ਪ੍ਰਧਾਨ ਇਸ ਧਰਨੇ ਦੇ ਵਿੱਚ ਹੁੰਦਾ ਹੈ ਪੰਜਾਬ ਦੇ ਲੋਕਾਂ ਨੂੰ ਅੱਜ ਗਾਗਾ ਖਾਂ ਦੀ ਵੋਲ ਨੂੰ ਪੜ੍ਹਨੀ ਇੱਥੇ ਆਡੇ ਲੋਕਾਂ ਨੂੰ ਤੁਸੀਂ ਕਹਿਣਾ ਸੀ ਨੋਟ ਵਾਲਿਆਂ ਨੂੰ ਬੇਚੂਆ ਜਿਹੜਾ ਮੁੱਖ ਮੰਤਰੀ ਦਾ ਬਿਆਨ ਉਹਦਾ ਧਿਆਨ ਨਾ ਦਿਓ ਉਹ ਕਹਿੰਦੇ ਨੇ ਅਸੀਂ ਹਾਈ ਕੋਰਟ ਜਾਵਾਂਗੇ ਭਾਵੇਂ ਜਦੋਂ ਮੋਰਚੇ ਨੂੰ ਹੌਲਾ ਕਰਨਾ ਹੋਵੇ ਸ਼ਿਗਾਰਚ ਨੂੰ ਠੱਗਾ ਕਰਨਾ ਹੋਵੇ ਉਦੋਂ ਹਾਈ ਕੋਰਟ ਸੁਪਰੀਮ ਕੋਰਟ ਦੇ ਮੱਦੇ ਆਉਂਦੇ ਉਹ ਆ ਤੁਸੀਂ ਇਹ ਮੋਰਚੇ ਨੂੰ ਆਪ ਦੀਆਂ ਨੰਗਾ ਨਮਾਨ ਕੱਚ ਜਾਰੀ ਰੱਖੇ ਜੇ ਲੋੜ ਪਈ ਜਿਵੇਂ ਅੱਜ ਪ੍ਰਸ਼ਾਸਨਾਂ ਭਟਕੇ ਬੰਦੁਰਾ ਕਲਾ ਨੂੰ ਜੰਗੋਰ ਕੇ ਚਲੇ ਕੇ ਆਇਆ ਇਹ ਪੁੱਛੋ ਐਸਐਸਪੀ ਨੂੰ ਦਾ ਹਾਲ ਕੀ ਸੀ ਤਾਂ ਇੱਥੇ ਆਇਆ ਸਾਡੀਆਂ ਬੱਸਾਂ ਰੋਡ ਦੇ ਬੱਸਾਂ ਨੂੰ ਰੋਕਣ ਦਿੱਤੀਆਂ ਟੇਕਪੱਲ ਹੀ ਰੋਕਣ ਦਿੱਤੀਆਂ ਸਭਾ ਇੱਕ ਬੇਨਤੀ ਹੈ ਜਵਾਬ ਤਾਂ ਬਣਾ ਕੇ ਰੱਖਿਓ ਨੌਜਵਾਨੋਂ ਨਹੂ ਕਰਮ ਹੈ ਪਰ ਐਤੋਂ ਗੱਲਾਂ ਸਰਕਾਰ ਕੋਲੇ ਜਾਂਦਾ ਮੈ ਸੱਚਾ ਜਦੋਂ ਅਗਲਾ ਵੀ ਕੋਈ ਪ੍ਰੋਗਰਾਮ ਦੇਣਾ ਮੀਟਿੰਗ ਕਰਕੇ ਪ੍ਰੋਗਰਾਮ ਦਿਓ ਸੋਡੇ ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਦੇਸ਼ ਦੇ ਲੋਕਾਂ ਨੂੰ ਵਾਸ ਦਿੱਤਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪੰਜਾਬੀ ਮੁੱਦੇ ਆ ਉਹ ਵੀ ਸਾਹਮਣੇ ਆਉਣਗੇ ਉਹ ਐਸਰੰਦੀਪਾ ਖਾਨਸਾ ਉਹ ਪੇਸ਼ ਕਰੇਗਾ